ਸਾਰੀ ਸੋਚ ਸਮਝਣ ਤੋਂ ਬਾਅਦ ਕੋਈ ਵੀ ਕਿਸੇ ਦੇ ਕਹਿਣ ਤੇ, ਕਿਸੇ ਦੇ ਦਬਾਅ ਦੇ ਵਿੱਚ ਕੋਈ ਫੈਸਲਾ ਨਹੀਂ ਲਿਆ। ਮੇਰੀ ਪਰਿਵਾਰ ਦੀ, ਮੇਰੀ ਆਪਣੀ ਆਜ਼ਾਦ ਸੋਚ ਨਾਲ ਬਿਨਾਂ ਕਿਸੇ ਡਰ ਭੈ ਤੋਂ ਅਸੀਂ ਫੈਸਲਾ ਕੀਤਾ ਕਿ ਅਸੀਂ ਕਾਂਗਰਸ ਨਾਲ ਜਾਣਾ।
Sidhu Moose Wala ਦੇ ਫਾਦਰ ਸਾਹਿਬ ਦੁਆਰਾ ਕਾਂਗਰਸ ਨੂੰ ਜੁਆਇਨ ਕਰਨ ਤੋਂ ਬਾਅਦ Sidhu Moose Wala ਦੇ ਫਾਦਰ ਸਾਹਿਬ ਦੀ ਕਾਫੀ ਨਿੰਦਿਆ ਕੀਤੀ ਜਾ ਰਹੀ ਤੇ ਉਹਨਾਂ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਕਿ ਤੁਸੀਂ ਕਾਂਗਰਸ ਨੂੰ ਭੁੱਲ ਗਏ, ਇਹਨਾਂ ਨੂੰ 1984 'ਚ ਸਿੱਖਾਂ ਨਾਲ ਕੀ ਕਰਿਆ ਸੀ। ਆਪਾਂ ਸਭ ਨੂੰ ਪਤਾ ਹੈ ਕੀ ਹੋਇਆ ਸੀ ਤੇ ਕਿਹਨੇ ਕੀ ਕਰਿਆ ਸੀ, ਸਭ ਨੂੰ ਪਤਾ ਹੈ। ਪਰ ਦੇਖੀਏ ਤਾਂ ਨਾ ਹੀ ਸਿੱਧੂ ਨੂੰ ਕਿਸੇ ਪਾਰਟੀ ਨਾਲ ਲੈਣਾ ਦੇਣਾ ਸੀ ਤੇ ਨਾ ਹੀ Sidhu Moose Wala ਦੇ ਫਾਦਰ ਸਾਹਿਬ ਨੂੰ ਲੈਣਾ ਦੇਣਾ ਸੀ। ਤੁਹਾਨੂੰ ਪਤਾ ਹੀ ਹੈ ਕਿ Sidhu Moose Wala ਵੀ ਸਿਰਫ ਸਿਕਿਉਰਿਟੀ ਕਰਕੇ ਹੀ ਇਸ ਲਾਈਨ ਵਿੱਚ ਆਇਆ ਸੀ ਤੇ ਹੁਣ ਇਹ ਬੁੱਢਾ ਹੋਇਆ ਬਾਪ ਆਪਣੇ ਪੁੱਤ ਦੇ ਇਨਸਾਫ ਲਈ ਹੀ ਇਸ ਪਾਰਟੀਆਂ ਨੂੰ ਜੁਆਇਨ ਕਰ ਰਿਹਾ ਹੈ। ਨਾ ਕਿ ਕੋਈ ਇਹਨਾਂ ਨੂੰ ਸ਼ੌਂਕ ਹੈ, ਨਾ ਕਿ ਇਹਨਾਂ ਨੂੰ ਕੋਈ ਪੈਸੇ ਦੀ ਮਤਲਬ ਕਿ ਗੱਲ ਹੈ ਕਿ ਅਸੀਂ ਪੈਸਾ ਕਮਾਉਣਾ ਹੈ। ਸਭ ਕੁਝ ਇਹਨਾਂ ਕੋਲ ਹੈਗਾ, ਬਸ ਹੁਣ ਇਹ ਪਿਓ ਇਹ ਸੋਚ ਰਿਹਾ ਕਿ ਕਿਸੇ ਤਰ੍ਹਾਂ ਮੈਨੂੰ ਮੇਰੇ ਪੁੱਤ ਦਾ ਇਨਸਾਫ ਮਿਲ ਜੇ, ਇਸ ਕਰਕੇ ਇਹ ਪਿਓ ਇਹ ਪਾਰਟੀ ਨੂੰ ਜੁਆਇਨ ਕਰ ਰਿਹਾ ਹੈ। ਤੇ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਸਿਮਰਨਜੀਤ ਸਿੰਘ ਮਾਨ ਨੂੰ ਵੀ ਜਿਤਾ ਕੇ ਸੰਸਦ ਭੇਜਿਆ ਸੀ, ਪਰ ਕੋਈ ਵੀ Sidhu Moose Wala ਦੇ ਇਨਸਾਫ ਦੀ ਗੱਲ ਨਹੀਂ ਹੋਈ, ਜਾਂ ਨਾ ਹੀ ਉਹਨਾਂ ਨੂੰ ਇਨਸਾਫ ਮਿਲਿਆ ਹੈ। ਇਸ ਕਰਕੇ ਹੁਣ ਇਹ ਪਿਓ ਸੋਚ ਰਿਹਾ ਹੈ ਕਿ ਮੇਰੇ ਪੁੱਤ ਨੂੰ ਇਨਸਾਫ ਮਿਲ ਜੂ ਤੇ ਕਾਂਗਰਸ ਪਾਰਟੀ ਨੇ ਵੀ ਵਾਅਦਾ ਕੀਤਾ ਕਿ ਜੇਕਰ ਸਾਡੀ ਸਰਕਾਰ ਬਣੀ ਤਾਂ ਅਸੀਂ ਸਭ ਤੋਂ ਪਹਿਲਾਂ Sidhu Moose Wala ਦਾ ਇਨਸਾਫ ਤੁਹਾਨੂੰ ਦਵਾਵਾਂਗੇ। ਇਸੇ ਕਰਕੇ ਇਹ ਸਭ ਕੁਝ ਹੋ ਰਿਹਾ ਹੈ, ਨਾ ਕਿ ਇਹਨਾਂ ਨੂੰ ਕਿਹੜਾ ਨਹੀਂ ਪਤਾ ਕਿ ਕਾਂਗਰਸ ਨੇ ਕੀ ਕੀਤਾ ਸੀ, ਸਭ ਨੂੰ ਪਤਾ ਹੈ। ਬਾਕੀ ਸਭ ਨੂੰ ਹੀ ਪਤਾ ਹੈ ਪਾਰਟੀਆਂ ਕਿਸੇ ਦੀਆਂ ਕਿੰਨੀਆਂ ਕੁ ਸੱਕੀਆਂ ਹੁੰਦੀਆਂ ਤੇ ਕਿੰਨਾ ਕਿਸੇ ਦਾ ਕੀ ਕਰਦੀਆਂ ਨੇ, ਸਾਰੇ ਹੀ ਸਮਝਦਾਰ ਨੇ।